ਮੰਡ ਬਾਬੂ ਤੇ ਇਸ ਘਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਪਹਿਲਾਂ ਤਕਰੀਬਨ 4 ਤੋਂ 5 ਫੁੱਟ ਜਿਹੜਾ ਪਾਣੀ ਘਰ ਦੇ ਅੰਦਰ ਸੀਗਾ।
ਸਮਾਨ ਸਾਰਾ ਡੁੱਬ ਗਿਆ ਸਾਡਾ ਵੀ, ਕੋਈ ਕੋਈ ਚੀਜ਼ ਬਚੀ ਹੋਈ। ਪਲਾਈਆਂ, ਜਿਹੜੇ ਬੈੱਡ ਸੀ ਉਹਨਾਂ ਦੀਆਂ ਪਲਾਈਆਂ ਥੱਲਿਓਂ ਵੀ ਖਰਾਬ ਹੋ ਗਈਆਂ ਨੇ। ਅਲਮਾਰੀਆਂ ਨੂੰ ਪਾਣੀ ਪੂਣੀ ਲੱਗਿਆ ਹੋਇਆ, ਉਹ ਵੀ ਖਰਾਬ ਹੀ ਨੇ ਥੱਲਿਓਂ ਦਾ।
ਕਿੰਨਾ ਕਿੰਨਾ ਪਾਣੀ ਸੀ ਘਰ ਦੇ ਅੰਦਰ?
ਹਾਂਜੀ, 4-4 ਫੁੱਟ ਹੈਗਾ ਸੀਗਾ। ਇਹਨਾਂ ਸੰਤੁਸ਼ਟੀ ਤੇ ਹੈ ਹੀ ਆ ਵੀ ਚਲੋ ਘਰ ਤਾਂ ਬਚਿਆ ਹੀ ਆ ਨਾ, ਫਸਲਾਂ ਤੇ ਚਲੋ ਖਰਾਬ ਹੋ ਹੀ ਗਈਆਂ। ਕੱਲ ਜਦੋਂ ਆਏ ਸੀਗੇ ਬਹੁਤ ਹਾਲਾਤ ਖਰਾਬ ਸੀਗੇ ਘਰ ਦੇ, ਇੰਨੀ ਇੰਨੀ ਮਿੱਟੀ ਸੀਗੀ। ਕੱਲ ਦੇ ਅਸੀਂ ਜਿਉਂ ਲੱਗੇ ਸਾਫ਼ ਕਰਨ ਨੂੰ।
ਮਾਤਾ ਜੀ ਦੇ ਸਿਰ ਤੱਕ ਜਿਹੜਾ ਪਾਣੀ ਇਹ ਇੱਥੇ ਇਹਨਾਂ ਦੀ ਲੋਬੀ ਦੇ ਅੰਦਰ ਹੈ, ਇੱਥੋਂ ਤੱਕ ਜਿਹੜਾ ਪਾਣੀ ਆਇਆ ਸੀਗਾ।
ਗਲ ਗਏ ਬੈੱਡ ਵੀ ਟੁੱਟ ਗਏ ਆ ਤੇ ਮੇਜ਼ ਲਿਆਈ ਹਾਂ ਮੈਂ ਵੱਡਾ ਹਰਾ, ਉਹ ਵੀ ਕੱਪੜੇ ਕੱਪੜੇ ਕਰ ਮੇਜ਼ ਵੀ ਤੇ ਆ ਬਾਰੀ ਵੀ ਥੱਲੇ ਗਲ ਗਈ ਆ ਤੇ ਬਿਸਤਰੇ ਵੀ ਤੁਸੀਂ ਵੇਖ ਹੀ ਚੱਲੇ ਜੇ ਹਾਲਤਾਂ। ਕਿ ਬੱਚੇ ਬੁੱਚੇ ਸਾਰੇ ਲੈ ਕੇ ਫਿਰ ਜ਼ਿਆਦਾ ਪਾਣੀ ਨਿਕਲਣ ਦੀ ਕੋਸ਼ਿਸ਼ ਕੀਤੀ ਹਾਂ। ਹਾਂਜੀ, ਤੇ ਮਾਲ ਡੰਗਰ ਵੀ ਬੱਚੇ ਲੈ ਕੇ ਚੱਲ ਗਏ। ਤੇ ਦੂਸਰੀ ਬੈਗ ਤੇ ਸਾਡੇ ਬਰਾਂਡੇ ਵੀ ਡਿੱਗੇ ਆ, ਕਮਰਾ ਵੀ ਡਿੱਗਾ ਵਾ ਤੇ ਉੱਥੇ ਦਰਿਆ ਵੀ ਜ਼ਿਆਦਾ ਪਾਣੀ ਹੋ ਗਿਆ, ਅਸੀਂ ਉੱਥੇ ਜਾ ਨਹੀਂ ਸਕਦੇ। ਨੁਕਸਾਨ ਤਾਂ ਹੈਗਾ ਵਾ ਵੀ ਇਹ ਕੰਧਾਂ ਪਿੱਛੋਂ ਆ ਜਿਹੜੀਆਂ ਉਹ ਬਹਿ ਗਈਆਂ ਵਾ, ਜਾ ਕੇ ਦੇਖ ਲਓ। ਮਗਰੋਂ ਵੀ ਹਿਸਾਬ ਨਾਲ ਸਾਨੂੰ ਦੁਬਾਰਾ ਵਿੱਚ ਪਾਉਣਾ ਪੈਣਾ ਵਾ ਮਗਰੋਂ। ਤੇ ਕੰਧਾਂ ਮਾੜੀਆਂ ਸੀ, ਕਮਜ਼ੋਰ ਸੀ, ਇਸ ਕਰਕੇ ਇੰਨੀਆਂ ਥੋੜ੍ਹੀਆਂ ਜਿਹੀਆਂ ਬੈਠ ਗਈਆਂ ਵਾ। 23 ਵਿੱਚ ਹੜ੍ਹ ਆਇਆ ਸੀ, ਜ਼ਮੀਨ ਸਾਡੀ 5 ਕੁ ਕਿੱਲੇ ਆ ਤੇ ਉਹ ਉਦੋਂ ਡੁੱਬ ਕੇ ਤੇ ਫਸਲਾਂ ਫੁਸਲਾਂ ਮਰ ਗਈਆਂ, ਰੇਤਾ ਪੈ ਗਈ 4-4 5 ਫੁੱਟ। ਉਹ ਐਰਕੀ ਅਸੀਂ ਪੈਲੀ ਬਣਾਈ ਆ, ਬਣਾ ਕੇ ਰੇਤਾ ਕੱਢ ਕੇ ਬੀਜੀ ਆ ਤੇ ਉਹ ਸਾਡੀ ਡੁੱਬ ਗਈ ਆ, ਝੋਨਾ ਮਰ ਗਿਆ। ਤੇ ਅਸੀਂ ਫੇਰ ਹੁਣ ਉਂਦੀ ਰੇਤਾ ਪੈ ਗਈ, 5-5 ਫੁੱਟ ਫੇਰ ਰੇਤਾ ਪੈ ਗਈ ਆ। ਫਿਰ ਹੁਣ ਫਸਲਾਂ ਤੇ ਮਰ ਗਈਆਂ ਵਾ ਤੇ ਪੈਸਾ ਕੋਲ ਕੋਈ ਹੋਊ ਤੇ ਫੇਰ ਹੀ ਉਹ ਗੱਲ ਬਣਨੀ ਆ। ਪਾਣੀ ਤੇ ਵਗਣ ਡਿਆ ਪੈਲੀਆਂ 'ਚ।
ਭਗਵੰਤ ਮਾਨ ਸਾਹਿਬ ਨੇ ਇਹ ਗੱਲ ਕਹੀ ਹੈ, ਜਿਹਦੇ ਖੇਤ ਉਹਦੀ ਰੇਤ। ਤੇ ਲੱਗਦਾ ਕਿ ਤੁਸੀਂ 2 ਮਹੀਨੇ ਦੇ ਵਿੱਚ ਜਿਹੜੀ ਆਪਣੀ ਰੇਤ ਚੱਕ ਲਓਗੇ, ਆਪਣੇ ਪ੍ਰਬੰਧ ਕਰ ਲਓਗੇ, ਦੁਬਾਰਾ ਫਸਲਾਂ ਬੀਜ ਲਓਗੇ?
ਨਹੀਂ ਨਹੀਂ ਜੀ, ਨਾ ਹੀ ਰੇਤਾ ਚੁੱਕ ਸਕਦੇ ਹਾਂ ਤੇ ਨਾ ਹੀ ਫਸਲਾਂ ਬੀਜ ਸਕਦੇ ਹਾਂ।
ਹੜ੍ਹਾਂ ਦਾ ਪਾਣੀ ਵਾਪਸ ਜਾਣ ਤੋਂ ਬਾਅਦ ਜਿਹੜੀ ਮੁੜ ਵਸੇਬੀ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ, ਲੋਕਾਂ ਵੱਲੋਂ ਵਾਪਸ ਆਪਣੇ ਘਰਾਂ ਵਿੱਚ ਆਉਣਾ ਸ਼ੁਰੂ ਕਰ ਦਿੱਤਾ ਗਿਆ। ਇੱਕ ਘਰ ਦੇ ਵਿੱਚ ਪਹੁੰਚੇ ਆ ਮੰਡ ਬਾਊਪੁਰ ਦੇ, ਮੰਡ ਬਾਊਪੁਰ ਤੇ ਇਸ ਘਰ ਦੇ ਵਿੱਚ ਪਹੁੰਚੇ ਆ ਜਿੱਥੇ ਪਹਿਲਾਂ ਤਕਰੀਬਨ 4 ਤੋਂ 5 ਫੁੱਟ ਜਿਹੜਾ ਪਾਣੀ ਘਰ ਦੇ ਅੰਦਰ ਸੀਗਾ। ਘਰ ਦੇ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਜਸਵਿੰਦਰ ਭਾਜੀ, ਘਰ ਦੇ ਆਪਾਂ ਦਿਖਾਈਏ, ਘਰ ਦੇ ਵਿੱਚ ਇਸ ਸਮੇਂ ਸਾਫ਼ ਸਫਾਈਆਂ ਚੱਲਦੀਆਂ ਨੇ, ਜੋ ਕੱਪੜੇ, ਰਜ਼ਾਈਆਂ ਜਾਂ ਬੈੱਡ ਤੁਸੀਂ ਸਭ ਦੇਖੋਗੇ ਕਿ ਇਹ ਚੀਜ਼ਾਂ ਜਿਹੜੀਆਂ ਪਾਣੀ ਦੇ ਵਿੱਚ ਸੀ, ਡੁੱਬ ਚੁੱਕੀਆਂ ਸੀਗੀਆਂ ਔਰ ਖਰਾਬ ਹੋਈਆਂ। ਕੱਪੜੇ ਜਿਹੜੇ ਉਹ ਗਿੱਲੇ ਨੇ, ਉਹਨਾਂ ਦੁਬਾਰਾ ਸੁਕਾ ਕੇ ਦੁਬਾਰਾ ਜਿਹੜਾ ਉਹਨਾਂ ਨੂੰ ਕਿ ਠੀਕ ਹੋ ਜਾਣ, ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਰੇ ਪਾਸੇ ਤੁਸੀਂ ਦੇਖੋਗੇ ਕਿ ਪਰਿਵਾਰ ਵੱਲੋਂ ਜਿਹੜੇ ਆਪਣੇ ਘਰ ਦੇ ਵਿੱਚ ਦੁਬਾਰਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਘਰ ਦੇ ਵਿੱਚ ਆ ਕੇ ਆਪਣਾ ਜੋ ਰੋਜ਼ਮੱਰਾ ਦੀ ਜ਼ਿੰਦਗੀ ਆ ਉਹਦੀ ਸ਼ੁਰੂਆਤ ਕਰ ਸਕਣ। ਤਾਂ ਗੱਲ ਕਰਨ ਲਈ ਸਾਡੇ ਨੇ ਇੱਥੇ ਭੈਣ ਜੀ ਵੀ ਨੇ। ਭੈਣ ਜੀ, ਥੋੜ੍ਹਾ ਜਿਹਾ ਸਮਾਂ ਦਈਓ।
ਸਮਾਨ ਸਾਰਾ ਡੁੱਬ ਗਿਆ ਸਾਡਾ ਵੀ ਕੋਈ ਕੋਈ ਚੀਜ਼ ਬਚੀ ਹੋਈ। ਪਲਾਈਆਂ, ਜਿਹੜਾ ਬੈੱਡ ਸੀ ਉਹਨਾਂ ਦੀਆਂ ਪਲਾਈਆਂ ਥੱਲਿਓਂ ਵੀ ਖਰਾਬ ਹੋ ਗਈਆਂ ਨੇ। ਅਲਮਾਰੀਆਂ ਨੂੰ ਪਾਣੀ ਪੂਣੀ ਲੱਗਿਆ ਹੋਇਆ, ਉਹ ਵੀ ਖਰਾਬ ਹੀ ਨੇ ਥੱਲਿਓਂ ਤਾਂ।
ਜਿੱਦਾਂ ਮੈਂ ਦੇਖ ਰਿਹਾ ਸਾਰਾ ਜਿੰਨੇ ਮਤਲਬ ਕੱਪੜੇ, ਰਜ਼ਾਈਆਂ ਇੰਨੀਆਂ, ਸਾਰਾ ਕੁਝ ਸਭ ਕੁਝ ਭਿੱਜ ਗਿਆ ਸੀ।
ਹਾਂਜੀ, ਸਭ ਕੁਝ ਭਿੱਜ ਗਿਆ ਸੀਗਾ।
ਕਿੰਨਾ ਕਿੰਨਾ ਪਾਣੀ ਸੀ ਘਰ ਦੇ ਅੰਦਰ?
ਹਾਂਜੀ, 4-4 ਫੁੱਟ ਹੈਗਾ ਸੀਗਾ।
4-4 ਫੁੱਟ ਸੀ।
ਹਾਂਜੀ।
ਉਹ ਜਿਹੜੀਆਂ ਪੇਟੀਆਂ ਸਭ ਭਰ ਗਈਆਂ ਸੀ?
ਹਾਂਜੀ, ਪੇਟੀਆਂ ਦੇ ਵਿੱਚ ਵੇਖ ਲਓ, ਹਜੇ ਵੀ ਆਵੇ ਲੱਗੇ ਹੋਏ ਨਿਸ਼ਾਨ, ਇਹ ਵੀ ਖਰਾਬ ਹੀ ਸੀਗੀਆਂ।
ਕਹਿੰਦੇ ਜਿੱਦਾਂ ਮਤਲਬ ਕਿ ਮੈਂ ਦੇਖ ਰਿਹਾ ਸੀ ਕਿ ਇੱਥੋਂ ਦੇ ਜਿੰਨੇ ਲੋਕ ਆ, ਇਹ ਸਿਵਾਏ ਇੱਕ ਦੋ ਵਿਅਕਤੀਆਂ ਤੋਂ ਬਾਕੀ ਸਭ ਇੱਥੋਂ ਘਰੋਂ ਬਾਹਰ ਚਲੇ ਗਏ ਸੀਗੇ। ਤਾਂ ਹੁਣ ਦੁਬਾਰਾ ਘਰ ਆਏ ਹੋ, ਕੁਛ ਮਨ ਨੂੰ ਕੁਛ ਸੰਤੁਸ਼ਟੀ ਵੀ ਹੁੰਦੀ ਹੈ ਕਿ ਚਲੋ ਘਰ ਤਾਂ ਘਰ ਹੀ ਹੈ ਨਾ?
ਹਾਂਜੀ, ਇਹਨਾਂ ਸੰਤੁਸ਼ਟੀ ਤੇ ਹੈ ਹੀ ਆ ਵੀ ਚਲੋ ਘਰ ਤਾਂ ਬਚਿਆ ਹੀ ਆ ਨਾ, ਫਸਲਾਂ ਤੇ ਚਲੋ ਖਰਾਬ ਹੋ ਹੀ ਗਈਆਂ, ਬਾਕੀ ਸਮਾਨ ਵੀ ਚਲੋ ਖਰਾਬ ਹੋਇਆ, ਪਰ ਧੁੱਪ ਧੱਪ ਲਵਾ ਕੇ ਉਹ ਵੀ ਸੁਕਾ ਲਾਂਗੇ।
ਗੁਜ਼ਾਰੇ ਜੋਗਾ ਹੋ ਜਾਊਗਾ।
ਹਾਂਜੀ, ਗੁਜ਼ਾਰੇ ਜੋਗਾ ਹੋ ਜਾਊਗਾ। ਕੱਲ੍ਹ ਜਦੋਂ ਆਏ ਸੀਗੇ ਬਹੁਤ ਹਾਲਾਤ ਖਰਾਬ ਸੀਗੇ ਘਰ ਦੇ, ਇੰਨੀ ਇੰਨੀ ਮਿੱਟੀ ਸੀਗੀ। ਕੱਲ੍ਹ ਦੇ ਅਸੀਂ ਜਿਉਂ ਲੱਗੇ ਸਾਫ਼ ਕਰਨ ਨੂੰ। ਹਾਂਜੀ।
ਤੇ ਕਦੋਂ ਤੱਕ ਲੱਗਦਾ ਕਿ ਜਿਹੜਾ ਘਰ ਦੇ ਵਿੱਚ ਤੁਸੀਂ ਦੁਬਾਰਾ ਵਧੀਆ ਤਰੀਕੇ ਨਾਲ ਰਹਿਣਾ ਸ਼ੁਰੂ ਕਰ ਦੋਗੇ?
ਸਰ, ਹਜੇ ਤਾਂ ਪਤਾ ਨਹੀਂ, ਹਜੇ ਤੇ ਟਾਈਮ ਲੱਗੂਗਾ। ਹਾਂਜੀ, ਹਜੇ ਰਜਾਈਆਂ ਰਜੂਈਆਂ ਸੁਕਾਉਣ ਟਾਈਮ ਲੱਗੂਗਾ। ਬਾਕੀ ਤੁਹਾਨੂੰ ਪਤਾ ਫਰਨੀਚਰ ਵੀ ਖਰਾਬ ਹੋਇਆ, ਉਹ ਵੀ ਫਿਰ ਸਹੀ ਕਰਾਵਾਂਗੇ ਫਿਰ। ਹਾਂਜੀ।
ਦੇਖੋ, ਇਸ ਘਰ ਦੀ ਗੱਲ ਕੀਤੀ ਜਾਵੇ, ਜਿਵੇਂ ਨਾ ਮੈਂ ਬਾਹਰ ਤੋਂ ਦੇਖ ਰਿਹਾ, ਰਸਤੇ ਤੋਂ ਜਿਹੜੇ ਇਹ ਘਰ ਵਾ ਤਕਰੀਬਨ 3 ਤੋਂ 4 ਫੁੱਟ ਉੱਚਾ, ਲੇਕਿਨ ਉਸ ਤੋਂ ਅੱਗੇ ਦੀ ਗੱਲ ਕੀਤੀ ਜਾਵੇ ਇਸ ਜਗ੍ਹਾ ਦੇ ਉੱਪਰ ਪਾਣੀ ਜਿਹੜਾ ਵਾ 3.5 ਤੋਂ 4 ਫੁੱਟ, ਮੰਨ ਕੇ ਚੱਲੋ ਕਿ ਇਸ ਇਲਾਕੇ ਦੇ ਵਿੱਚ 8 ਤੋਂ 9 ਫੁੱਟ ਜਿਹੜਾ ਪਾਣੀ ਸੀ। ਔਰ ਘਰ ਦੇ ਅੰਦਰ ਮਾਤਾ ਜੀ ਵੀ ਨੇ, ਉਹਨਾਂ ਨਾਲ ਗੱਲ ਕਰਾਂਗੇ। ਲੇਕਿਨ ਜੇ ਗੱਲ ਕੀਤੀ ਜਾਵੇ ਪਾਣੀ ਦੀ ਤਾਂ ਪਾਣੀ ਨੇ ਲੋਕਾਂ ਦੀ ਜਿਹੜੀ ਰੋਜ਼ਾਨਾ ਦੀ ਜ਼ਿੰਦਗੀ ਆ ਉਹਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਪ੍ਰਭਾਵਿਤ ਕੀਤਾ। ਬਿਲਕੁਲ ਜਿਵੇਂ ਆਪਾਂ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ, ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਅੰਦਰ ਦੀ। ਤਾਂ ਅੰਦਰ ਦੇ ਵਿੱਚ ਕੀ ਹਾਲਾਤ ਸੀਗੇ, ਇਸ ਸਮੇਂ ਪਰਿਵਾਰਕ ਮੈਂਬਰ ਜਿਹੜੇ ਆ ਉਹ ਆਪਣਾ ਜਿਹੜਾ ਸਮਾਨ ਆ ਉਹ ਸੁਕਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖੋ, ਇਹ ਘਰ ਦੇ ਅੰਦਰ 4 ਫੁੱਟ ਤੋਂ ਉੱਪਰ ਪਾਣੀ ਸੀਗਾ। ਜੇ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰੀਏ, ਮਾਤਾ ਜੀ, ਟੋਟਲ ਘਰ ਕਿੰਨਾ ਉੱਚਾ ਤੁਹਾਡਾ? ਮੈਨੂੰ ਲੱਗਦਾ ਬਾਹਰ ਨਾਲੋਂ 3 ਤੋਂ 4 ਫੁੱਟ ਤੋਂ ਉੱਚਾ ਹੈਗਾ ਨਾ?
ਹਾਂਜੀ, 4 ਫੁੱਟ ਛੋਟ, 3 ਕੁ ਫੁੱਟ ਵੀ ਭਰਤੀ ਨਹੀਂ ਪਾਈ ਮੁੰਡਿਆਂ ਨੇ।
ਤੇ ਆਹ ਦੇਖੋ, ਇੱਥੇ ਆ ਜਾਓ ਮਾਤਾ ਜੀ।
ਹਾਂਜੀ।
ਇਹ ਪਾਣੀ ਜੇ ਕਿਹਾ ਜਾਵੇ ਤਾਂ ਮਾਤਾ ਜੀ ਦੇ ਸਿਰ ਤੱਕ ਜਿਹੜਾ ਪਾਣੀ ਇਹ ਇੱਥੇ ਇਹਨਾਂ ਦੀ ਲੋਬੀ ਦੇ ਅੰਦਰ ਹੈ, ਇੱਥੋਂ ਤੱਕ ਜਿਹੜਾ ਪਾਣੀ ਆਇਆ ਸੀਗਾ ਔਰ ਹੁਣ ਉਹ ਪਾਣੀ ਨਿਕਲ ਚੁੱਕਿਆ ਔਰ ਸਮਾਨ ਕਹਿੰਦੇ ਕਿ ਟੋਟਲੀ ਇਹਨਾਂ ਦਾ ਭਿੱਜ ਗਿਆ ਸੀਗਾ।
ਹਾਂਜੀ।
ਜਿਵੇਂ ਇਹ ਇੱਧਰ ਦੇਖ ਲਿਆ ਜਾਵੇ, ਇਹ ਅੰਦਰ ਪੇਟੀ ਹੈ, ਇਹ ਇਹਨਾਂ ਦਾ ਬੈੱਡਰੂਮ ਆ, ਇਹਦੇ ਵਿੱਚ ਸਮਾਨ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਟੋਟਲ ਜੋ ਘਰ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਨਾ ਕਿ ਰਜ਼ਾਈਆਂ, ਆਮ ਹੀ ਬੀਬੀਆਂ ਜਿਹੜੀਆਂ ਨੇ ਉਹ ਰਜ਼ਾਈਆਂ ਨੂੰ ਪੇਟੀ ਵਿੱਚ ਪਾ ਕੇ ਬੰਦ ਕਰਕੇ ਰੱਖਦੀਆਂ ਵਾ। ਇਹ ਕੁਝ ਰਜ਼ਾਈਆਂ ਜਿਹੜੀਆਂ ਅਜੇ ਵੀ ਪੇਟੀ ਵਿੱਚ ਹੈ ਤੇ ਉਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਬਾਕੀ ਇਹਨਾਂ ਨੇ ਬਾਹਰ ਜਿਹੜੀਆਂ ਫੋਲੀਆਂ। ਮਾਤਾ ਜੀ, ਪੂਰਾ ਸਮਾਨ ਹੀ ਜਿਹੜਾ ਭਿੱਜ ਗਿਆ ਸੀਗਾ?
ਹਾਂਜੀ। ਹਾਂਜੀ, ਗਲ ਗਏ, ਬੈੱਡ ਵੀ ਟੁੱਟ ਗਏ ਆ ਤੇ ਮੇਜ਼ ਲਿਆਈ ਹਾਂ ਮੈਂ ਵੱਡਾ ਹਾਰਾ, ਉਹ ਵੀ ਕੱਪੜੇ ਕਰਨ ਮੇਜ਼ ਵੀ ਤੇ ਆ ਬਾਰੀ ਵੀ ਥੱਲਿਓਂ ਗਲ ਗਈ ਆ ਤੇ ਬਿਸਤਰੇ ਵੀ ਤੁਸੀਂ ਵੇਖ ਹੀ ਚੱਲੇ ਜੇ ਹਾਲਤਾਂ।
ਅੱਛਾ,
ਤੇ ਜਾਣੀ ਕਿ ਬੱਚੇ ਬੁੱਚੇ ਸਾਰੇ ਲੈ ਕੇ ਫਿਰ ਜ਼ਿਆਦਾ ਪਾਣੀ ਨਿਕਲਣ ਦੀ ਕੋਸ਼ਿਸ਼ ਕੀਤੀ ਹਾਂ। ਹਾਂਜੀ, ਤੇ ਮਾਲ ਡੰਗਰ ਵੀ ਬੱਚੇ ਲੈ ਕੇ ਚੱਲ ਗਏ ਤੇ ਦੂਸਰੀ ਬੈਗ ਤੇ ਸਾਡੇ ਬਰਾਂਡੇ ਵੀ ਡਿੱਗੇ ਆ, ਕਮਰਾ ਵੀ ਡਿੱਗਾ ਵਾ ਤੇ ਉੱਥੇ ਦਰਿਆ ਵੀ ਜ਼ਿਆਦਾ ਪਾਣੀ ਹੋ ਗਿਆ, ਅਸੀਂ ਉੱਥੇ ਜਾ ਨਹੀਂ ਸਕਦੇ, ਬਹੁਤ ਮੁਸ਼ਕਲ ਹੋਈ ਪਈ ਆ।
ਜਿੱਦਾਂ ਹੁਣ ਇਹ ਘਰ ਆਪਾਂ ਕਹਿੰਦੇ 4 ਕੁ ਫੁੱਟ ਉੱਚਾ ਵਾ ਜ਼ਮੀਨ ਦੇ ਨਾਲੋਂ।
ਹਾਂਜੀ।
ਤੇ ਇਸ ਘਰ ਦੀ ਪੋਜੀਸ਼ਨ ਕੀ ਆ? ਨੀਆਂ ਦੇ ਨਹੀਂ, ਨੀਆਂ ਮਤਲਬ ਮਜ਼ਬੂਤ ਆ, ਬਚਾਅ ਆ ਘਰ ਦਾ?
ਇਹ ਲੇਬਰ ਮਤਲਬ ਨਹੀਂ ਜੀ, ਲੀਆਂ ਤੇ ਬਹੁਤ ਉੱਚੀਆਂ, ਬੱਚੇ ਨਿਆਣੇ ਸੀ ਤੇ ਉੱਚੀਆਂ ਰੱਖਤੀਆਂ ਵਾ।
ਹਾਂਜੀ। ਬਚਾਅ ਵਾ, ਕੋਈ ਨੁਕਸਾਨ ਤਾਂ ਨਹੀਂ ਕਰਨਾ?
ਨੁਕਸਾਨ ਤਾਂ ਹੈਗਾ ਵਾ ਵੀ ਇਹ ਕੰਧਾਂ ਪਿੱਛੋਂ ਆ ਜਿਹੜੀਆਂ ਵਾ ਉਹ ਬਹਿ ਗਈਆਂ ਵਾ, ਜਾ ਕੇ ਦੇਖ ਲਓ। ਮਗਰੋਂ ਵੀ ਹਿਸਾਬ ਨਾਲ ਸਾਨੂੰ ਦੁਬਾਰਾ ਵਿੱਚ ਪਾਉਣਾ ਪੈਣਾ ਵਾ ਮਗਰੋਂ ਵੀ ਕੰਧਾਂ ਮਾੜੀਆਂ ਸੀ, ਕਮਜ਼ੋਰ ਸੀ, ਇਸ ਕਰਕੇ ਨੀਆਂ ਥੋੜ੍ਹੀਆਂ ਜਿਹੀਆਂ ਬੈਠ ਗਈਆਂ ਵਾ।
ਤੇ ਹੁਣ ਜਿੱਦਾਂ ਮੰਨ ਲਓ ਕਿ ਅੱਜ ਤੁਸੀਂ ਇੱਥੇ ਘਰ 'ਚ ਆਏ ਹੋ ਵਾਪਸ?
ਹਾਂਜੀ, ਮੈਂ ਅੱਜ 21 ਦਿਨ ਹੀ ਆਈ ਹਾਂ ਕਿ ਮੇਰੇ ਮਤਲਬ ਮੈਂ ਆਪਦੀ ਬੇਟੀ ਕੋਲ ਚਲ ਗਈ ਹਾਂ। ਇੱਕ ਬੇਟਾ ਮੇਰਾ ਆਪਦੀ ਮਤਲਬ ਸਹੁਰਿਆਂ ਦੇ ਘਰ ਚਲ ਗਿਆ, ਦੂਜਾ ਵੀ ਆਪਦੇ ਸਹੁਰਿਆਂ ਦੇ ਘਰ ਚਲ ਗਿਆ ਤੇ ਤੀਸਰਾ ਬੇਟਾ ਮੇਰਾ ਉਹ ਪਾਰ ਆਪਦੇ ਮਤਲਬ ਸਾਂਢੂ ਦੇ ਘਰ ਚਲੇ ਗਿਆ ਮਾਲ ਡੰਗਰ ਲੈ ਕੇ।
ਟੋਟਲ ਸਾਰੇ ਪਰਿਵਾਰ ਜਿਹੜਾ ਬੇਕਾਰ ਸੀਗਾ, ਕੋਈ ਕਿਤੇ ਬੈਠਾ ਸੀ, ਕੋਈ ਕਿਤੇ ਬੈਠਾ ਸੀ। ਹੁਣ ਖੁਸ਼ੀ ਆ ਕਿ ਘਰ 'ਚ ਆ ਗਏ?
ਹੁਣ ਖੁਸ਼ੀ ਮਾੜੀ ਜੀ ਵੀ ਅੱਜ ਆਏ ਆ ਘਰੇ। ਹਾਂਜੀ।
ਅੱਛਾ, ਮਤਲਬ ਜਿਵੇਂ ਆਪਾਂ ਗੱਲ ਕਰੀਏ ਕਿ ਜ਼ਮੀਨ, ਤੁਹਾਡੀ ਜ਼ਮੀਨ ਕਿੰਨੀ ਹੈ ਤੇ ਹਾਲਾਤ ਕੀ ਸੀਗੇ, ਕਿਉਂਕਿ 23 'ਚ ਵੀ ਹੜ੍ਹ ਆਏ ਸੀਗੇ?
23 ਵਿੱਚ ਹੜ੍ਹ ਆਇਆ ਸੀ, ਜ਼ਮੀਨ ਸਾਡੀ 5 ਕੁ ਕਿੱਲੇ ਆ ਤੇ ਉਹ ਉਦੋਂ ਡੁੱਬ ਕੇ ਤੇ ਫਸਲਾਂ ਫੁਸਲਾਂ ਮਰ ਗਈਆਂ, ਰੇਤਾ ਪੈ ਗਈ 4-4 5 ਫੁੱਟ। ਉਹ ਐਰਕੀ ਅਸੀਂ ਪੈਲੀ ਬਣਾਈ ਆ, ਬਣਾ ਕੇ ਰੇਤਾ ਕੱਢ ਕੇ ਬੀਜੀ ਆ ਤੇ ਉਹ ਸਾਡੀ ਡੁੱਬ ਗਈ ਆ, ਝੋਨਾ ਮਰ ਗਿਆ ਤੇ ਅਸੀਂ ਫੇਰ ਹੁਣ ਓਨੀ ਰੇਤਾ ਪੈ ਗਈ, 5-5 ਫੁੱਟ ਫੇਰ ਰੇਤਾ ਪੈ ਗਈ ਆ। ਤੇ ਹੁਣ ਤੁਹਾਨੂੰ ਦੱਸੋ ਵੀ ਸਾਡੇ ਕੋਲ ਨਾ ਉਹ ਬੀਜੀ ਜਾਣੀ ਨਾ ਰੇਤਾ ਨਿਕਲਣੀ ਆ, ਤੁਹਾਨੂੰ ਪਤਾ ਹੀ ਆ ਵੀ ਹੁਣ ਕਿ ਵੀ ਫਸਲਾਂ ਤੇ ਮਰ ਗਈਆਂ ਵਾ ਤੇ ਪੈਸਾ ਕੋਲ ਕੋਈ ਹੋਊ ਤੇ ਫੇਰ ਹੀ ਉਹ ਗੱਲ ਬਣਨੀ ਆ। ਪਾਣੀ ਤੇ ਵਗਣ ਡਿਆ ਪੈਲੀਆਂ 'ਚ। ਹਾਂਜੀ।
ਜਿਵੇਂ ਭਗਵੰਤ ਮਾਨ ਸਾਹਿਬ ਨੇ ਇਹ ਗੱਲ ਕਹੀ ਹੈ, ਜਿਹਦੇ ਖੇਤ ਉਹਦੀ ਰੇਤ।
ਹਾਂਜੀ।
ਤੇ ਲੱਗਦਾ ਕਿ ਤੁਸੀਂ 2 ਮਹੀਨੇ ਦੇ ਵਿੱਚ ਜਿਹੜੀ ਆਪਣੀ ਰੇਤ ਚੱਕ ਲਓਗੇ, ਆਪਣੇ ਪ੍ਰਬੰਧ ਕਰ ਲਓਗੇ, ਦੁਬਾਰਾ ਫਸਲਾਂ ਬੀਜ ਲਓਗੇ?
ਨਹੀਂ ਨਹੀਂ ਜੀ, ਨਾ ਹੀ ਰੇਤਾ ਹੀ ਚੁੱਕ ਸਕਦੇ ਹਾਂ ਤੇ ਨਾ ਹੀ ਫਸਲਾਂ ਬੀਜ ਸਕਦੇ ਹਾਂ। ਹਾਂਜੀ।
ਦੇਖੋ, ਮਾਤਾ ਜੀ ਨੇ ਦੱਸਿਆ, ਇਸ ਤੋਂ ਪਹਿਲਾਂ ਇਹਨਾਂ ਨੇ ਗੱਲ ਕੀਤੀ ਪਰਿਵਾਰ ਦੇ ਜੋ ਹਾਲਾਤ ਨੇ, ਘਰ ਦੇ ਹਾਲਾਤ ਦੀ ਗੱਲ ਕੀਤੀ ਜਾਵੇ ਤਾਂ ਇਸ ਟਾਈਮ ਸਾਰਾ ਸਮਾਨ ਜਿਹੜਾ ਉਹ ਉਸੇ ਖਿਲਰਿਆ ਪਿਆ ਹੈ। ਕਹਿੰਦੇ ਕਿ ਦੁਬਾਰਾ ਮੁੜ ਵਸੇਬਾ ਜਿਹਨੂੰ ਕਹਿੰਦੇ ਆ, ਉਹ ਇਹ ਹੁੰਦਾ ਵਾ ਕਿ ਜਦੋਂ ਘਰਾਂ ਦੇ ਵਿੱਚ ਵਾਪਸ ਆਉਣਾ, ਖੁਸ਼ੀ ਤਾਂ ਹੈ, ਲੇਕਿਨ ਇਹਨਾਂ ਨੂੰ ਜਿਹੜੀ ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆਉਣ ਨੂੰ ਇਹ ਸਮਾਂ ਲੱਗਣਾ। ਜਿਹੜੀ ਖੇਤੀਬਾੜੀ ਦੀ ਗੱਲ ਵੀ ਮਾਤਾ ਜੀ ਨੇ ਕਰ ਦਿੱਤੀ ਕਿ ਇਹਨਾਂ ਕੋਲ 4 ਕਿੱਲੇ ਜ਼ਮੀਨ ਸੀਗੀ, ਜਿਹਦੇ ਵਿੱਚ 2023 ਦੇ ਹੜ੍ਹ ਤੋਂ ਬਾਅਦ ਪਹਿਲੀ ਫਸਲ ਬੀਜੀ ਸੀ ਔਰ ਉਹ ਫਸਲ ਤਾਂ ਬਰਬਾਦ ਹੋ ਗਈ, ਲੇਕਿਨ ਹੁਣ ਜਿਹੜੀ ਦੁਬਾਰਾ ਰੇਤਾ ਵਾ ਉਹਨੂੰ ਸਾਲ ਲੱਗਦਾ, 1.5 ਸਾਲ ਲੱਗਦਾ, ਉਹ ਪਤਾ ਨਹੀਂ ਗਾ। ਬਾਕੀ ਅਗਲੇ ਦਿਨਾਂ 'ਚ ਦੇਖਦੇ ਹਾਂ ਕਿ ਇੱਥੋਂ ਦੇ ਹਾਲਾਤ ਜਿਹੜੇ ਆ ਪਹਿਲਾਂ ਨਾਲੋਂ ਕਿੰਨੀ ਜਲਦੀ ਜਿਹੜੇ ਬਿਹਤਰ ਹੁੰਦੇ ਆ। ਉਮੀਦ ਵੀ ਇਹੀ ਕਰਾਂਗੇ ਕਿ ਜਲਦੀ ਜਿਹੜੇ ਇਹ ਲੋਕ ਜਿਹੜੇ ਆਪਣੇ ਘਰਾਂ ਦੇ ਵਿੱਚ ਆਪਣੇ ਵਧੀਆ ਤਰੀਕੇ ਨਾਲ ਦੁਬਾਰਾ ਜ਼ਿੰਦਗੀ ਬਸਰ ਕਰ ਸਕਣ।